ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਚ ਬੇਨਤੀ ਚਾਉ ਪਈ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਅਮਰੇ ਦੁਇਸ਼ਟ ਸਭੈ ਤੁਮ ਕਾਵੋ ਆਪ ਹੱਦ ਮੋਇ ਬਚਾਵੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਚਾ ਨਿਜ ਕਰਦਾ ਕਰੀਐ ਸਭੈ ਰਨ ਕੋ ਆਸੰਗਾਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾਡ ਕੋਈ ਅਵਰ ਨ ਤਿਆਉ ਜੋ ਬਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁੰਚਰ ਸੱਤਰ ਹਮਾਰੇ ਮਾਰੀਐ ਆਪ ਹਾ ਦਮ ਜਬਰੀਆ ਮਰਨ ਕਾਲ ਕਾ ਤਰਾਸਨ ਬਰੀਆ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੋ ਕਰਿ ਹੋ ਰੱਛਾ ਰਾਖਿ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੁ ਪੂਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ काल पाए कर विष्णु प्रकाश सा सगन काल का किया तमाशा जवन काल जोगी शिव की ओ वेद राज ब्रह्मा जो थी ओ जवन काल सब लोक सवारा नमस्कार है ताहे हमारा जवन काल सब जगत बनायो देव दैत जच्छन उपजायो आद अंत एक अवतारा सोई गुरु समझियो हमारा नमस्कार तिसे को हमारी आप को सब गुण सुख दियो सतरन को पल कियो। पलखट के अंतर की जानत भले बुरे की पीर पहचानत चीटी ते अस्तुला अस्तूला पर कृपा दिश कर फूला संतन दुख पाए ते दुखी सुख पाए साधन के सुखी ਇਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਦ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਤਾਰਾ ਆਪ ਆਪਨੀ ਬੂਝ ਉਚਾਰੈ ਤੁਮ ਸਭ ਹਿੱਤ ਰਹਿਤ ਨਿਰਾਲਮ ਜਾਣਤ ਬੇਦ ਭੇਦੀ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਕ ਮੂੜ ਉਚਾਰਤ ਭੇਦਾ ਜਾਕੋ ਪੇਵ ਨ ਭਾਵਤ ਬੇਦਾ ਤਾਕੋ ਕਰਪਾਨ ਅਨੁਮਾਨਤ ਮਹਾਮੂੜ ਕਜ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਬ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਬਰਨਤ ਬਹਿਨ ਬਹਿਨ ਤੋਹ ਹੈ ਤੇਤੀ ਸਮਰਾ ਲਖਾ ਨ ਜਾਇ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕਾ ਰੂਪਨੂਪਸ ਰੂਪਾਰੰਗ ਪਇਓ ਰਾਭ ਕੈ ਭੂਪਾ ਅੰਡਜੇ ਰਸੇ ਤਜ ਕੇਨੇ ਉਤਪਜ ਖਾਨ ਬਹੁਰ ਰਚ ਦੇਨੇ ਕਹਉ ਫੂਲ ਰਾਜਾ ਹੋਵੈ ਬੈਠਾ ਕਉ ਸਿਮੜ ਪਇਓ ਸ਼ੰਕਰ ਕਾਠਾ ਸਿਗਰੇ ਸਿਰਟ ਦਿਖਾਇ ਅਚੰ ਭਾਵ ਆਦਿ ਜਗਾਦ ਸਰੂਪ ਸੋਯੰ ਭਾਵ ਅਵਰਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਾਰੋ ਦੁਸ਼ਟ ਜਿਤੇ ਉਠਵਾ ਤੁਧ ਪਾਤਾ ਸਗਲ ਮਲੇਜ ਕਰੋ ਰਣ ਘਾਤਾ ਜੇ ਅਸ ਤੋਇ ਤਬ ਸਰਨੀ ਪਰ ਤਿਨ ਕੇ ਦੁਸ਼ਟ ਦੁਖਿਤ ਹੋਵੈ ਮਾਰੇ ਪਰਕ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਆਹ ਤਾਕੇ ਕਾਲ ਨਿਕਟ ਨਹ ਆਹ ਰੱਛਾ ਹੋਏ ਤਾਏ ਸਭ ਕਾਲਾ ਦੁਸ਼ਟ ਅਰਿਸ਼ਟ ਰਤ ਤ ਕਾਲਾ ਕਿਰਪਾ ਦਿਸ਼ਟ ਤਨ ਜਾਹਿ ਨਿਹਰ ਹੋ ਤਾ ਕੇ ਤਾਪਤ ਨਕਮ ਹਰ ਹੋ ਰਿੱਧ ਸਿਧ ਘਰ ਮੋ ਸਭ ਹੋਈ ਦੁਸ਼ਟ ਛਾ ਚਵਸ ਕਨ ਕੋਈ ਇੱਕ ਬਾਰ ਜਿੰਤ ਮੈਂ ਸੰਬਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਗ ਤੇ ਰਾਹ ਘੜ ਕੇਤ ਮੈਂ ਚਰਨ ਤੇ ਹਾਰੀ ਆਪ ਹਦਲਿ ਉਬਾਰੀ ਸਰਬ ਧਰਮੋ ਸਹਾਈ ਦੁਸ਼ਟ ਲੋਗ ਤੇ ਲਹਿੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਚ ਬੇਨਤੀ ਚਾਉ ਪਾਈ ਅਮ੍ਰੀਕਰੋ ਹਾਤ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹੱਦ ਮੋਇ ਬਚਾਵੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੂਰ ਰਚਾ ਨਿਜ ਕਰਦਾ ਕਰੀਐ ਸਭੈ ਰਨ ਕੋ ਆਸੰਗਾਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਮੈਂ ਛਾੜ ਕੋਈ ਅਵਰ ਨਾ ਧਿਆਉਂ ਜੋ ਬਰਚਾਉਂ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਐ ਚੁੰਚਰ ਸੱਤਰ ਹਮਾਰੇ ਮਾਰੀਐ ਆਪ ਹੱਦ ਮੁਜਾਬਰੀਐ ਮਰਨ ਕਾਲ ਕਾ ਤਰਾਸਨ ਬਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੋ ਕਰਿ ਹੋ ਰੱਛਾ ਰਾਖ ਲਿਹੋ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ दीन बंद दुष्टन के हंता तुम पुरी चतुर्दश कंता काल पाए ब्रह्मा भक्तरा काल पाए शिव जू अवतरा काल पाए कर विष्णु प्रकाशा सकल काल का किया तमाशा जवन काल जो की शिव कियो वेदराज ब्रह्मा ब्रह्म जो जवन काल सब लोक सबारा नमस्कार है ताहे हमारा जबन काल सब जगद बनायो देव उपजायो आद अंत दक्ष अवतारा सोई गुरु समझियो हमारा नमस्कार को हमारी सगल जिन आप सवारी शिवकन को सब गुण सुख दियो सतरन को पल मोह बद कियो किट के अंतर की जानत भले बुरे की पीर पहचानत ਚੀਤੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦੇਸ਼ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੀ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੁਮੈ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਤਾਰ ਆਪ ਆਪਨੀ ਬੂਝ ਉਚਾਰੈ ਤੁਮ ਸਭ ਹਿੱਤ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਕ ਮੂੜ ਉਚਾਰਤ ਭੇਦਾ ਜਾਕੋ ਪੇਬ ਨ ਭਾਵਤ ਬੇਦਾ ਤਾਕੋ ਕਰ ਪਾਨ ਅਨੁਮਾਨਤ ਮਹਾ ਮੂੜ ਕਜ ਭੇਦ ਨ ਜਾਣਤ महादेव को कहत सदा से व निरंकार का चीनत नह पेव आप आपने बुद्ध है जेती बरनत बहन बहन तुम है तेती तुमरा लखा न जाय पसारा के विद सजा प्रथम संसारा एक रूप अनुप सरूपा रंग पयो राव कई भूपा खंडा जेरा से तज कीने उत्पज खान बहुर रच देने कहु फूल राजा होवै बैठा कौ सिमट पयो शंकर काठा सिगरे सिरठ दिखाय अचं भाव आद जुगाद सरूप सोयम भाव अवरच मेरी तुम करो सिखो बार सिख संगारो दुष्ट जीते उठ वतुद पाता सकल मलेच करोरण काता जे अस तोय तब शरणी पर तिनके दुष्ट दुखय त होवै मरे ਔਰ ਕਿ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਆਹ ਤਾਕੇ ਕਾਲ ਨਿਕਟ ਨਹ ਆਹ ਰੱਛਾ ਹੋਏ ਤਾਏ ਸਭ ਕਾਲਾ ਦੁਸ਼ਟ ਅਰਿਸ਼ਟ ਰਤ ਤਦ ਕਾਲਾ ਕਿਰਪਾ ਦੇਸ਼ਟ ਤਨ ਜਾਹਿ ਨਿਹਰ ਹੋ ਤਾਕੇ ਤਾਪ ਤਨਕਮ ਹਰ ਹੋ ਰਿੱਧ ਸਿੱਧ ਘਰਮੋਂ ਸਭ ਹੋਈ ਦੁਸ਼ਟ ਛਾਛਵਸ ਕਨ ਕੋਈ ਇਕ ਬਾਰ ਜਿਨ ਤਮੈ ਸੰਬਾਰਾ ਕਾਲ ਪਾਂਛ ਤੇ ਤਾਹੇ ਉਬਾਰਾ ਜਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਲੋਗ ਤੇ ਰਾਹਾ ਕੜਕ ਕੇ ਤਮੈ ਚਰਨ ਤੇ ਹਾਰੀ ਆਪ ਹਾਦ ਲੈਹੁ ਉਬਾਰੀ ਸਰਬ ਧਰਮੋ ਹੋ ਸਹਾਈ ਦੁਸ਼ਟ ਲੋਗ ਤੇ ਲੈਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਚ ਬੇਨਤੀ ਚਾਉ ਪਈ ਅਮਰੀ ਕਰੋ ਹਾਥ ਦਰ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਅਮਰੇ ਦੁਇਸ਼ਟ ਸਭੇ ਤੁਮ ਕਾਵੋ ਆਪ ਹੱਦ ਮੋਇ ਬਚਾਵੋ ਸੁਖੀ ਬਸੈ ਮੂਰ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਭਉ ਰਚਾ ਨਿਜ ਕਰਦਾ ਕਰੀਐ ਸਭੈ ਰਨ ਕੋ ਆਸੰਗਾਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤਮੈ ਛਾਡ ਕੋਇ ਅਵਰ ਨ ਤਿਆਉ ਜੋ 버ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁੰਚਰ ਸੱਤਰ ਹਮਾਰੇ ਮਾਰੀਐ ਆਪ ਹਦਮ ਜਬਰਿਆ ਮਰਨ ਕਾਲ ਕਾ ਤਰਾਸ ਨਿਵਰੀਆ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੋ ਕਰਿ ਹੋ ਰੱਛਾ ਰਾਖਿ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਕਤਰ ਕਾਲ ਪਾਏ ਸ਼ਿਵ ਜੂ ਅਵਤਾਰਾ आल पाए कर विष्णु प्रकाश सा सकल काल का किया तमाशा जवन काल जो की शिव की ओ वेद राज ब्रह्मा जो थी ओ जवन काल सब लोक सवारा नमस्कार है ताहे हमारा जवन काल सब जगत बनायो देव दैत जचन उपजायो आद अंत एक अवतारा सोई गुरु समझियो हमारा नमस्कार तिसे को हमारी सगल शिवकन को सब गुण सुख दियो सतरन को पल गड़ -गड़ के अंतर की जानत भले बुरे की पीर पछानत चीटी ते कुछ अस्तूला पर कृपा दिश कर फूला संतन दुख पाए ते दुखी सुख पाए साधन के सुखी ਇਕ-ਇਕੀ ਪੀਰ ਪਛਾਨੈ ਘਟ-ਘਟ ਕੇ ਪਟ-ਪਟ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਤਾਰਾ ਆਪ ਆਪਨੀ ਬੂਝ ਉਚਾਰੈ ਤੁਮ ਸਭ ਹਿੱਤ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੇਦਾ ਜਾਕੋ ਪੇਵਨ ਭਾਵਤ ਬੇਦਾ ਤਾਕੋ ਕਰਪਾਨ ਅਨੁਮਾਨਤ ਮਹਾਮੂੜ ਕਜ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਬਰਨਤ ਬਹਿਨ ਬਹਿਨ ਤੋ ਹੈ ਤੇਤੀ ਤਮਰਾ ਲਖਾ ਨ ਜਾਇ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕਾ ਰੂਪਨੂਪਸ ਰੂਪਾਰੰਗ ਪਯੋ ਰਾਭ ਕੈ ਭੂਪਾ ਅੰਡਜੇ ਰਸੇ ਤਜ ਕਿਨੇ ਉਤਪਜ ਖਾਨ ਬਹੁਰ ਰਚ ਦੇਨੇ ਕਹਉ ਫੂਲ ਰਾਜਾ ਹੋਵੈ ਬੈਠਾ ਕਉ ਸਿਮੜ ਪਯੋ ਸ਼ੰਕਰ ਕਾਠਾ ਸਿਗਰੀ ਸਿਰਟ ਦਿਖਾਇ ਅਚੰਭਾਵ ਆਦਿ ਜਗਾਦ ਸਰੂਪ ਸੋਯੰ ਭਾਵ ਅਵਰਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਾਰੋ ਦੁਸ਼ਟ ਜੀਤੇ ਉਠ ਵਤੁਤ ਪਾਤਾ ਸਕਲ ਮਲੇ ਜ ਕਰੋ ਰਣ ਘਾਤਾ ਜੇ ਅਸ ਤੋਇ ਤਬ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਿਆ ਤ ਹੋਵੈ ਮਾਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਅਹ ਤਾਕੇ ਕਾਲ ਨਿਕਟ ਨਹ ਅਹ ਹੈ ਅਰਚਾ ਹੋਏ ਤਾਏ ਸਭ ਕਾਲਾ ਦੁਸ਼ਟ ਅਰਿਹ ਟਰੰਤ ਕਾਲਾ ਕਿਰਪਾ ਦਿਸ਼ਟ ਤਨ ਜਾਹਿ ਨਿਹਰ ਹੋ ਤਾ ਕੇ ਤਾਪ ਤਨਕਮ ਹਰ ਹੋ ਰਿੱਧ ਸਿਧ ਘਰ ਮੋ ਸਭ ਹੋਈ ਦੁਸ਼ਟ ਛਾ ਚਵਸ ਕਨ ਕੋਈ ਏਕ ਬਾਰ ਜਿੰਤ ਮੈਂ ਸੰਬਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਗ ਤੇ ਰਾਹ ਘੜ ਕੇ ਤਮੈ ਚਰਨ ਤੇ ਹਾਰੀ ਅਭਾਦ ਲਿਹੁ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਲੋਗ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੂ ਬਾਚ ਬੇਨਤੀ ਚਾਉ ਪਈ ਅਮ੍ਰਿਤ ਕਰੋ ਹਾਤ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਅਮਰੇ ਦੁਇਸ਼ਟ ਸਬੈ ਤੁਮ ਕਾਵੋ ਆਪ ਹੱਦ ਮੋਇ ਬਚਾਵੋ ਸੁਖੀ ਬਸੈ ਮੂਰ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੂਰ ਚਾ ਨਿਜ ਕਰਦਾ ਕਰੀਐ ਸਭੈ ਰਨ ਕੋ ਆਸੰਗਾਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋ ਯ ਵਰਨ ਨ ਤਿਆਉ ਜੋ ਬਰਚਾਉ ਸੋ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰੀਐ ਚੁੰਚਰ ਸੱਤਰ ਹਮਾਰੇ ਮਾਰੀਐ ਆਪ ਹੱਦ ਮੁਜਬਰੀਐ ਮਰਨ ਕਾਲ ਕਾ ਤਰਾਸ ਨਿ ਵਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੋ ਕਰਿ ਹੋ ਰੱਛਾ ਰਾਖ ਲਿਹੋ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ दीन बंद दुष्टन के हंता पुरी चतुर्दश कंता काल पाए ब्रह्मा बवतरा काल पाए शिव जो अवतरा काल पाए कर् विष्णु प्रकाशा सकल काल का किया तमाशा जवन काल जो सिव की शिव कियो वेदराज ब्रह्मा ब्रह्म जो थीयो जवन काल सब लोग नमस्कार है ताहे हमारा जबन काल सब जगत बनायो देव दैत अंत उपजाय अवतारा सोई गुरु समझियो हमारा नमस्कार को हमारी सगल प्रजाजन आप सवारी शिवकन को सब गुण सुख दियो सतरन को पल मोह बद की जानत भले बुरे की पीर पछानत ਈwidetilde ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦੇਸ਼ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਨੀ ਬੂਜ ਉਚਾਰੈ ਤੁਮ ਸਭ ਹਿੱਤੇ ਰਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾਕਾ ਮੂੜ ਉਚਾਰਤ ਭੇਦਾ ਜਾਕੋ ਪੇਬ ਨ ਭਾਵਤ ਬੇਦਾ ਤਾਕੋ ਕਰਪਾਨ ਅਨੁਮਾਨਤ ਮਹਾ ਮੂੜ ਕਜ ਭੇਦ ਨ ਜਾਣਤ महादेव को कहत सदा सेव निरंकार का चीनत नह पेव आप आपने बुद्ध है जेती बरनत बहन बहन तुह है तेती तुमरा लखा न जाय पसारा के विद सजा प्रथम संसारा एक रूप अनुप स्वरूप रंग पयो राव कई भूपा खंडा जेरा से तज कीने उत्पज खान बहुर रच दीने ਕਹੂ ਪੂਲ ਰਾਜਾ ਹੋਵੈ ਬੈਠਾ ਕਉ ਸਿਮੜ ਪਇਓ ਸ਼ੰਕਰ ਕਾਠਾ ਸਿਗਰੀ ਸਿਰਟ ਦਿਖਾਇ ਅਚੰਭავ ਆਦਿ ਜਗਾਦ ਸਰੂਪ ਸੋਇੰ ਭਾਵ ਅਬਰਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਾਰੋ ਦੁਸ਼ਟ ਜیتے ਉਠਵਤ ਪਾਤਾ ਸਕਲ ਮਲੇਜ ਕਰੋ ਰਣ ਘਾਤਾ ਜੀ ਅਸ ਤੋ ਜਤਬ ਸਰਨੀ ਪਰ ਤਿਨ ਕੇ ਦੁਸ਼ਟ ਦੋਖ ਤ ਹੋਵੈ ਮਾਰੇ ਪਰਕੇ ਜਵਨ ਪਗ ਪਰੇ ਤਿਹਾਰੇ ਤਿੰਕੇ ਤੁਮ ਸ਼ੰਕਰ ਸਭ ਟਾਰੇ ਜੋ ਕਲ ਕੋ ਇਕ ਬਾਰਤ ਅਹ ਤਾਕੀ ਕਾਲ ਨਿਕਟ ਨਹ ਅਹ ਰੱਛਾ ਹੋਏ ਤਾਇ ਸਭ ਕਾਲਾ ਦੁਸ਼ਟ ਅਰਿਸ਼ਟ ਰਤ ਤਦ ਕਾਲਾ ਕਿਰਪਾ ਦੇਸ਼ਟ ਤਨ ਜਾਹਿ ਨਿਹਰ ਹੋ ਤਾਕੀ ਤਾਪ ਤਨਕਮ ਹਰ ਹੋ ਰਿੱਧ ਸਿੱਧ ਘਰਮੋਂ ਸਭ ਹੋਈ ਦੁਸ਼ਟ ਛਾਛ ਵਸ ਕਨ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਲੋਗ ਤੇ ਰਾਹਾ ਘੜ ਕੇਤ ਮੈਂ ਚਰਨ ਤੇ ਹਾਰੀ ਆਪ ਹਾਦ ਲੈ ਹੋ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਲੋਗ ਤੇ ਲਹਿੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੋ ਬਾਚ ਬੇਨਤੀ ਚਾਉ ਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਅਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹੱਦ ਮੋਇ ਬਚਾਵੋ ਸੁਖੀ ਬਸੈ ਮੂਰਿ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਭਉਰ ਚਾ ਨਿਜ ਕਰਦਾ ਕਰੀਐ ਸਭ ਬਰਨ ਕੋ ਆਸੰਗਾਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤਮੈ ਛਾਡ ਕੋ ਯਵਰ ਨ ਤਿਆਉ ਜੋ ਬਰਚਾਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁੰਚਰ ਸੱਤਰ ਹਮਾਰੇ ਮਾਰੀਐ ਆਪ ਹਦ ਮੁਜਬਰੀ ਆ ਮਰਨ ਕਾਲ ਕਾ ਤਰਾਸਨ ਬਰੀ ਆ ਉਜ ਸਦਾ ਹਮਾਰੇ ਪਛਾ ਸ੍ਰੀ ਅਸਤੂਜੋ ਕਰਿ ਹੋ ਰੱਛਾ ਰਾਖ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੁ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰ ਕਾਲ ਪਾਇ ਸ਼ਿਵ ਜੂ ਅਵਤਾਰ काल पाए कर विष्ण प्रकाशा सकल काल का किया जबन काल जो की से की ओ, राज ब्रह्मा जो थियो जवन काल सब लोक सबारा नमस्कार ता है ताहे हमारा जवन काल सब जगत बनायो देव दैत जचन उपजायो आद अंत एका अवतारा सोई गुरु समझियो हमारा नमस्कार तिसे को हमारी सगल को सब गुण सुख दियो सतरन को पल के अंतर की जानत भले बुरे की पीर पहचानत चीटी ते कुंचर अस्तूला पर कृपा कर फूला संतन दुख पाए ते दुखी सुख पाए साधन के सुखी ਇਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰਿਟ ਸਭ ਤਾਰਾ ਆਪ ਆਪਨੀ ਬੂਝ ਉਚਾਰੈ ਤੁਮ ਸਭ ਹਿੱਤ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੇਦਾ ਜਾਕੋ ਪੇਵਨ ਭਾਵਤ ਬੇਦਾ ਤਾਕੋ ਕਰਪਾਨ ਅਨੁਮਾਨਤ ਮਹਾਮੂੜ ਕਜ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਬੁੱਧ ਹੈ ਜੇਤੀ ਬਰਨਤ ਬਹਿਨ ਬਹਿਨ ਤੋਹ ਹੈ ਤੇਤੀ ਤਮਰਾ ਲਖਾ ਨ ਜਾਇ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਆਰੰਗ ਪਇਓ ਰਾਭ ਕੈ ਭੂਪਾ ਅੰਡਜੇ ਰਸੇ ਤਜ ਕੇਨੇ ਉਤਪਜ ਖਾਨ ਬਹੁਰ ਰਚ ਦੇਨੇ ਕਹਉ ਪੂਲ ਰਾਜਾ ਹੋਵੈ ਬੈਠਾ ਕਉ ਸਿਮੜ ਪਇਓ ਸ਼ੰਕਰ ਕਾਠਾ ਸਿਗਰੀ ਸਿਰਟ ਦਿਖਾਇ ਅਚੰ ਭਾਵ ਆਦਿ ਜੁਗਾਦ ਸਰੂਪ ਸੋਇਮ ਭਾਵ ਅਵਰਚਾ ਮੇਰੀ ਤੁਮ ਕਰੋ ਸੇਖੁ ਬਾਰਾ ਸਿਖ ਸੰਗਾਰੋ ਦੁਸ਼ਟ ਜੀਤੇ ਉਠਵਾ ਤੁਧ ਪਾਤਾ ਸਗਲ ਮਲੇ ਜ ਕਰੋ ਰਣ ਘਾਤਾ ਜੇ ਅਸ ਤੋਇ ਤਬ ਸਰਣੀ ਪਰੈ ਤਿਨ ਕੇ ਦੁਸ਼ਟ ਦੁਖਿਆ ਤ ਹੋਵੈ ਮਾਰੇ ਪੁਰਖ ਜਵਨ ਪਗ ਪਰੈ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰਤਿ ਆਹ ਤਾਕੇ ਕਾਲ ਨਿਕਟ ਨਹ ਆਹ ਰੱਛਾ ਹੋਏ ਤਾਏ ਸਭ ਕਾਲਾ ਦੁਸ਼ਟ ਅਰਿਹਟ ਰੰਤ ਤ ਕਾਲਾ ਕਿਰਪਾ ਦੇਸ਼ਟ ਤਨ ਜਾਹਿ ਨਿਹਰੋ ਤਾਕੇ ਤਾਪਤ ਨਕਮ ਹਰ ਹੋ ਰਿੱਧ ਸਿਧ ਘਰ ਮੋ ਸਭ ਹੋਈ ਦੁਸ਼ਟ ਛਾਛ ਵਸ ਕਨ ਕੋਈ ਇੱਕ ਬਾਰ ਜਿੰਤ ਮੈਂ ਸੰਬਾਰਾ ਕਾਲ ਪਾਸਤੇ ਤਾਹੇ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਗ ਤੇ ਰਾਹ ਘੜ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਦਲਿਹੁ ਉਬਾਰੀ ਸਰਬ ਧਰਮੋ ਹੋ ਸਹਾਈ ਦੁਸ਼ਟ ਲੋਗ ਤੇ ਲਹਿੋ ਬਚਾਈ